ਗੌਰ ਨਾਲ ਵੇਖ ਲਓ ਇਹ ਤਸਵੀਰ, ਜਦ ਇਨਸਾਨ ਦਾ ਅਤੀਤ ਵਾਪਸ ਮੁੜ ਕੇ ਸਾਹਮਣੇ ਆਂਦਾ ਏ ਤੇ ਕਿਹੋ ਜਿਹੀ ਬੀਤਦੀ ਏ, ਜਦੋਂ ਇਨਸਾਨ ਨੇ ਕੋਈ ਬੁਰੇ ਕਰਮ ਕੀਤੇ ਹੁੰਦੇ ਤੇ ਲੌਟ ਕੇ ਉਹਦੇ ਮੂਹਰੇ ਆ ਹੀ ਜਾਂਦੇ। ਪਿਛਲੀ ਯਾਦਾਂ ਦੇ ਸ਼ੀਸ਼ੇ ਅਗਰ ਇੱਕ ਇਨਸਾਨ ਨੂੰ ਦਿਖਾਏ ਜਾਵਣ, ਭਲੇ ਹੀ ਉਹ ਨਿਆਣੇ ਤੋਂ ਵੱਡਾ ਹੋ ਗਿਆ ਹੋਵੇ, ਲੇਕਿਨ ਉਹ ਸਾਰੀ ਚੀਜ਼ਾਂ ਉਸ ਨੂੰ ਯਾਦ ਆ ਜਾਂਦੀਆਂ ਜੋ ਉਸ ਨਾਲ ਬੀਤੀਆਂ ਸੀ। ਉਸ ਦਾ ਅੰਜਾਮ ਕੀ ਹੁੰਦਾ ਏ, ਹੁਣ ਤੁਹਾਨੂੰ ਵਿਖਾਵਾਂਗੇ ਇਸ ਵੀਡੀਓ ਵਿੱਚ। ਉਹ ਕਹਿੰਦੇ ਨਾ ਕਿ ਇੱਕ ਮਾਂ ਦੀ ਕੋਖ ਨੂੰ ਉਜਾੜ ਕੇ ਦੂਸਰੀ ਮਾਂ ਆਪਣੀ ਕੋਖ ਕਦੀ ਵੀ ਪੂਰੀ ਨਹੀਂ ਕਰ ਸਕਦਾ। ਆਖਿਰ ਅੰਮੂ ਨੂੰ ਬੀਤੇ ਟਾਈਮ ਦੀ ਇਹ ਜਿਹੀ ਕਿਹੜੀ ਗੱਲਾਂ ਯਾਦ ਆਈਆਂ ਜਿਸ ਨੂੰ ਹਮੇਸ਼ਾ ਉਹ ਸੁਪਨੇ ਵਿੱਚ ਸੋਚਦਾ ਸੀ? ਇਹ ਗੱਲਾਂ ਦੇ ਸਦਕੇ ਕਿ ਉਹ ਆਪਣੇ ਮੰਮੀ ਯਾਨੀ ਪੰਮੀ ਤੇ ਮਿੰਦੋ ਨੂੰ ਅਪਣਾਏਗਾ ਜਾਂ ਫਿਰ ਉਹਨਾਂ ਨਾਲ ਨਫ਼ਰਤ ਕਰੂਗਾ? ਆਪਾਂ ਸਾਰੇ ਹੀ ਜਾਣਦੇ ਹਾਂ ਕਿ ਇੱਕ ਨਿਆਣੇ ਲਈ ਉਸਦੇ ਮਾਂ-ਪਿਓ ਤੋਂ ਵੱਡਾ ਕੋਈ ਨਹੀਂ ਹੁੰਦਾ। ਜਦੋਂ ਉਸ ਨੂੰ ਭੁੱਖ ਲੱਗਦੀ ਹੈ ਜਾਂ ਉਸਦੀ ਕੋਈ ਵੀ ਲੋੜ ਹੁੰਦੀ ਹੈ, ਉਹਦੀ ਕੋਈ ਵੀ ਮੰਗ ਹੁੰਦੀ ਹੈ, ਤਾਂ ਸਭ ਤੋਂ ਪਹਿਲੇ ਉਸਦੇ ਮਾਂ-ਪਿਓ ਹੀ ਪੂਰੇ ਕਰਦੇ। ਭਲੇ ਹੀ ਉਸ ਟਾਈਮ ਅੰਮੂ ਨਿਆਣਾ ਸੀ, ਜਦੋਂ ਉਸਦਾ ਪਿਓ ਉਸ ਨੂੰ ਛੋੜ ਕੇ ਅਕਾਲ ਚਲਾਣਾ ਕਰ ਗਿਆ, ਉਸਦੀ ਮਾਂ ਨੂੰ ਜ਼ਬਰਦਸਤੀ ਉਸ ਕੋਲ ਵੱਖਰਾ ਕਰ ਦਿੱਤਾ ਗਿਆ। ਇਹ ਤਸਵੀਰ ਹੀ ਤੁਸੀਂ ਵੇਖ ਹੀ ਸਕਦੇ ਹੋ ਕਿ ਭਈ ਪੰਮੀ ਦੇ ਐਬਸੈਂਸ ਵਿੱਚ ਵੀ ਉਸਦਾ ਪੁੱਤਰ ਯਾਨੀ ਅੰਮੂ ਨੂੰ ਯਾਦ ਕਰਦਾ ਹੀ ਰਿਹਾ। ਉਸਦੀ ਛਵੀ ਉਸਦੇ ਦਿਮਾਗ ਵਿੱਚ ਇਵੇਂ ਵਸੀ ਸੀ ਜਿਵੇਂ ਮਿੱਠੀ ਯਾਦਾਂ ਹੋਵਣ। ਤੁਸੀਂ ਵੇਖ ਹੀ ਸਕਦੇ ਹੋ ਇਸ ਤਸਵੀਰ ਵਿੱਚ, ਜਦੋਂ ਭੂਆ ਉਸ ਨੂੰ ਰੋਟੀ ਖਿਲਾਣ ਲੱਗੀ ਤਾਂ ਉਹ ਆਪਣੀ ਮਾਂ ਬਾਰੇ ਪੁੱਛ ਰਿਹਾ ਸੀ। ਤੇ ਜਦ ਭੂਆ ਨੇ ਕਿਹਾ ਕਿ ਭਈ ਤੇਰੀ ਮਾਂ ਤੈਨੂੰ ਛੱਡ ਕੇ ਚਲੀ ਗਈ ਹੈ, ਤੇਰੀ ਮਾਂ ਚੰਗੀ ਨਹੀਂ ਹੈ, ਤਾਂ ਉਸਨੇ ਕਿਹਾ, ਨਹੀਂ, ਮੇਰੀ ਮਾਂ ਚੰਗੀ ਹੈ, ਉਹ ਤੇ ਮੈਨੂੰ ਰਾਤ ਵੇਲੇ ਮਿਲਣ ਵੀ ਆਈ ਸੀ। ਇਹ ਗੱਲਾਂ ਅੰਮੂ ਨੇ ਇਸ ਲਈ ਕਹੀ ਕਿ ਭਈ ਆਪਣੇ ਮਾਂ ਦੇ ਪਿਆਰ ਨੂੰ ਜਾਣਦਾ ਸੀ ਕਿ ਭਈ ਉਹਨੂੰ ਕਿੰਨਾ ਜ਼ਿਆਦਾ ਪਿਆਰ ਕਰਦੀ ਹੈ ਉਸਦੀ ਮਾਂ ਉਸ ਨੂੰ। ਜਦ ਤੱਕ ਭੂਆ ਨੇ ਪੂਰੀ ਤਰ੍ਹਾਂ ਕਨਵਿੰਸ ਨਹੀਂ ਕਰ ਲਿਆ ਕਿ ਬੇਟਾ, ਜਦੋਂ ਤੇਰੀ ਮਾਂ ਆਏਗੀ ਤੇ ਮੈਂ ਖੁਦ ਤੇਰੀ ਮਾਂ ਨੂੰ ਤੇਰੇ ਨਾਲ ਮਿਲਾਵਾਂਗੀ। ਉਹੀ ਉਹ ਅਖੀਰਲਾ ਦਿਨ ਸੀ ਜਿਸ ਦਿਨ ਮਾਂ ਨੂੰ ਉਸਨੇ ਯਾਦ ਕੀਤਾ ਸੀ। ਉਸ ਤੋਂ ਬਾਅਦ ਭੂਆ ਨੇ ਆਪਣਾ ਪਿਆਰ ਦਾ ਘੋਲ ਇਹੋ ਜਿਹਾ ਪਾਇਆ ਉਸਦੇ ਅੰਦਰ ਕਿ ਉਸਨੇ ਆਪਣੀ ਮਾਂ ਨੂੰ ਕਦੀ ਯਾਦ ਨਹੀਂ ਕੀਤਾ, ਉਸਨੇ ਮਾਂ ਬਾਰੇ ਪੂਰੀ ਤਰ੍ਹਾਂ ਜ਼ਹਿਰ ਘੋਲ ਦਿੱਤਾ। ਦਰਅਸਲ ਉਸ ਟਾਈਮ ਤੋਂ ਭੂਆ ਤੇ ਫੁੱਫੜ ਨੇ ਆਪਣੀ ਇਹੋ ਜਿਹੀ ਛਵੀ ਉਸਦੇ ਦਿਮਾਗ ਵਿੱਚ ਰੱਖ ਦਿੱਤੀ ਸੀ ਕਿ ਬੇਟਾ, ਅਸੀਂ ਤੇਰੇ ਮਾਂ-ਪਿਓ ਕੋਲ ਵੱਧ ਕੇ ਹੀ ਹਾਂ, ਅਸੀਂ ਤੈਨੂੰ ਮਾਂ ਤੇ ਪਿਓ ਜਿਹਾ ਹੀ ਪਿਆਰ ਕਰਦੇ ਹਾਂ। ਦਰਅਸਲ ਭੂਆ ਤੇ ਫੁੱਫੜ ਜੀ ਦਾ ਇਹੀ ਕਹਿਣਾ ਸੀ ਕਿ ਬਈ ਅਗਰ ਤੇਰੀ ਮਾਂ ਚੰਗੀ ਹੁੰਦੀ ਤੇ ਤੈਨੂੰ ਇੱਥੋਂ ਲੈ ਜਾਂਦੀ, ਉਹ ਆਪਣਾ ਦੂਜਾ ਵਿਆਹ ਨਾ ਕਰਾਂਦੀ ਤੇ ਆਪਣੇ ਆਦਮੀ ਨਾਲ ਐਸ਼ ਨਾ ਕਰਦੀ। ਦਰਅਸਲ ਤੁਹਾਨੂੰ ਦੱਸ ਦਈਏ ਕਿ ਜਦ ਤੋਂ ਉਸਦੀ ਮਾਂ ਨਾਲ, ਅੰਮੂ ਦਾ ਮਾਂ ਨਾਲ ਉਹਦਾ ਵਿਛੋੜਾ ਹੋਇਆ ਸੀ, ਤਾਂ ਤੋਂ ਉਹ ਰੋਜ਼ ਦੇ ਰੋਜ਼ ਉਹ ਸੁਪਨਾ ਦੇਖਦਾ ਸੀ ਆਪਣੀ ਮਾਂ ਬਾਰੇ। ਲੇਕਿਨ ਉਸ ਨੂੰ ਇਹ ਗੱਲ ਕਦੀ ਵੀ ਚੇਤੇ ਨਹੀਂ ਆਂਦੀ ਸੀ ਕਿ ਉਸਦੀ ਦਾਦੀ ਨੇ ਤੇ ਉਸਦੀ ਭੂਆ ਨੇ ਹੀ ਉਸ ਨੂੰ ਉਸਦੀ ਮਾਂ ਨਾਲ ਵੱਖਰਾ ਕੀਤਾ। ਹੁਣ ਇਹੋ ਜਿਹੀ ਗੱਲ ਸਾਹਮਣੇ ਆ ਰਹੀ ਕਿ ਅੰਮੂ ਨੂੰ ਸਾਰੀ ਸੱਚਾਈ ਦੱਸਣ ਤੋਂ ਬਾਅਦ ਵੀ ਮਿੰਦੋ ਦੇ ਨਾਲ ਅੰਮੂ ਕਦੀ ਵੀ ਨਹੀਂ ਜਾਏਗਾ, ਕਿਉਂਕਿ ਉਸਦੇ ਪਿੱਛੇ ਤਿੰਨ ਕਾਰਨ ਹਨ। ਪਹਿਲੀ ਗੱਲ, ਪਹਿਲੇ ਤੋਂ ਹੀ ਉਹ ਆਪਣੀ ਭੂਆ ਤੇ ਫੁੱਫੜ ਨੂੰ ਆਪਣਾ ਮਾਂ-ਪਿਓ ਮੰਨਦਾ ਸੀ, ਲੇਕਿਨ ਜਿਸ ਦਿਨ ਫੁੱਫੜ ਦੀ ਸੱਚਾਈ ਉਸਦੇ ਸਾਹਮਣੇ ਆਈ ਤਾਂ ਤੋਂ ਉਹ ਫੁੱਫੜ ਨਾਲ ਵੀ ਨਫ਼ਰਤ ਕਰਦਾ ਹੈ। ਔਰ ਫੁੱਫੜ ਨੇ ਇਹ ਗੱਲ ਵੀ ਕਹਿ ਦਿੱਤੀ ਸੀ ਕਿ ਅਗਰ ਤੇਰੀ ਮਾਂ ਅਗਰ ਚੰਗੀ ਹੁੰਦੀ ਤੇ ਤੈਨੂੰ ਛੱਡ ਕੇ ਨਾ ਜਾਂਦੀ। ਅੰਮੂ ਨੇ ਇਹ ਗੱਲ ਫੁੱਫੜ ਨੂੰ ਤਾਂ ਕਹੀ ਸੀ ਜਦ ਫੁੱਫੜ ਨੇ ਉਸ ਘਰ ਨੂੰ ਛੱਡਣੇ ਦੀ ਗੱਲ ਕੀਤੀ ਸੀ। ਹੁਣ ਅੰਮੂ ਦੇ ਦਿਲ ਤੇ ਦਿਮਾਗ ਵਿੱਚ ਜ਼ਹਿਰ ਭਰਿਆ ਹੋਇਆ ਆਪਣੀ ਮਾਂ ਤੇ ਭੈਣ ਦੇ ਖਿਲਾਫ ਕਿ ਬਈ ਇਹ ਲੋਕ ਮੈਨੂੰ ਨਿਆਣੇ ਛੋੜ ਕੇ ਚਲੇ ਗਏ ਸੀ। ਦੂਜੀ ਗੱਲ, ਅੰਮੂ ਜਦੋਂ ਤੋਂ ਨਿਆਣਾ ਸੀ ਤਾਂ ਤੋਂ ਹੀ ਉਸਨੇ ਆਪਣੇ ਦਾਦੀ ਦਾਦਾ ਨਾਲ ਰਿਹਾ ਸੀ ਤੇ ਬਈ ਉਸਨੂੰ ਤਾਂ ਆਪਣੇ ਦਾਦੀ ਦਾਦਾ ਨਾਲ ਬਹੁਤ ਹੀ ਜ਼ਿਆਦਾ ਪਿਆਰ ਹੈ। ਔਰ ਹੁਣ ਤੇ ਤੁਸੀਂ ਸੋਚ ਲਓ ਕਿ ਬਈ ਅੰਮੂ ਨੇ ਵੇਖਿਆ ਕਿ ਫੁੱਫੜ ਬਹੁਤ ਹੀ ਜ਼ਿਆਦਾ ਲਾਲਚੀ ਹੈ, ਅਗਰ ਮੈਂ ਇਸ ਘਰ ਤੋਂ ਚਲਾ ਗਿਆ ਤੇ ਫੁੱਫੜ ਤੇ ਮੇਰੇ ਦਾਦੀ ਦਾਦਾ ਨੂੰ ਕੱਟ ਕੱਟ ਕੇ ਖਾ ਲੇਗਾ ਔਰ ਉਹ ਸਾਰੀ ਪ੍ਰਾਪਰਟੀ ਆਪਣੇ ਨਾਮ ਤੇ ਕਰਵਾ ਲੇਗਾ। ਨਾਲੇ ਇਹ ਵੀ ਬਹੁਤ ਵੱਡੀ ਹਕੀਕਤ ਹੈ ਕਿ ਜਿਸ ਦਾਦੀ ਨੇ ਉਸ ਮਾਂ ਤੇ ਪੁੱਤ ਨੂੰ ਵੱਖਰਾ ਕੀਤਾ ਸੀ ਸਿਰਫ ਇਸ ਲਈ ਕਿ ਬਈ ਜਦੋਂ ਅੰਮੂ ਵੱਡਾ ਹੋ ਜਾਏਗਾ ਤੇ ਮੇਰਾ ਪੁੱਤ ਤੇ ਅਕਾਲ ਚਲਾਣਾ ਕਰ ਗਿਆ ਤੇ ਇਹੀ ਮੇਰਾ ਵੰਸ਼ ਚਲਾਏਗਾ, ਕਿਤੇ ਦਾਦੀ ਕਿਵੇਂ ਆਪਣੇ ਪੁੱਤ ਯਾਨੀ ਆਪਣੇ ਪੋਤੇ ਨੂੰ, ਅੰਮੂ ਨੂੰ ਜਾਣੇ ਦੇ ਸਕਦੀ ਹੈ ਆਪਣੀ ਮਾਂ ਦੇ ਨਾਲ? ਤੀਜੀ ਗੱਲ, ਅੰਮੂ ਆਪਣੀ ਮਾਂ ਨੂੰ ਲੈ ਕੇ ਵੀ ਬਹੁਤ ਜ਼ਿਆਦਾ ਨਾਰਾਜ਼ ਹੈ ਕਿ ਉਸਦੀ ਮਾਂ ਨੇ ਦੂਸਰਾ ਵਿਆਹ ਕਰਵਾ ਲਿਆ। ਦਰਅਸਲ ਉਸ ਨੂੰ ਇਸ ਗੱਲ ਦਾ ਦੁੱਖ ਹੈ ਕਿ ਕਿਵੇਂ ਅੰਮੂ ਦੀ ਮੰਮੀ ਨੇ ਅੰਮੂ ਦੇ ਪਾਪਾ ਨੂੰ ਭੁੱਲ ਕੇ ਦੂਸਰਾ ਵਿਆਹ ਕਰਵਾ ਲਿਆ ਤੇ ਉਹ ਕਦੀ ਵੀ ਉਹ ਘਰ ਵਿੱਚ ਨਹੀਂ ਜਾਣਾ ਚਾਹੇਗਾ ਜਿਸ ਵਿੱਚ ਉਸਦੀ ਮਾਂ ਦਾ ਦੂਸਰਾ ਵਿਆਹ ਹੋਇਆ। ਕਦੀ ਵੀ ਉਹ ਨਹੀਂ ਚਾਹੇਗਾ ਕਿ ਬਈ ਮੈਂ ਆਪਣੇ ਪਿਓ ਦੀ ਜਗ੍ਹਾ ਕਿਸੇ ਹੋਰ ਨੂੰ ਦੇਵਾਂ। ਕਿ ਮਿੰਦੋ ਦੀ ਅੰਮੂ ਦੀ ਸੋਚ ਬਿਲਕੁਲ ਇੱਕੋ ਹੀ ਆ। ਤੁਸੀਂ ਵੇਖਿਆ ਹੋਏਗਾ ਕਿ ਪੰਮੀ ਦਾ ਆਪਣੇ ਦੂਜੇ ਹਸਬੈਂਡ ਨਾਲ ਵਿਆਹ ਹੋਇਆ ਸੀ ਤੇ ਗ੍ਰਹਿ ਪ੍ਰਵੇਸ਼ ਦੇ ਟਾਈਮ ਵੀ ਮਿੰਦੋ ਦੂਸਰੇ ਘਰ ਵਿੱਚ ਪੈਰ ਨਹੀਂ ਪਾਣਾ ਚਾਹੁੰਦੀ ਸੀ, ਲੇਕਿਨ ਜਦ ਪੰਮੀ ਨੇ ਮਿੰਦੋ ਸਾਹਮਣੇ ਹੱਥ ਜੋੜੇ ਤਾਂ ਹੀ ਉਸਨੇ ਉਸ ਘਰ ਵਿੱਚ ਐਂਟਰੀ ਲਿੱਤੀ ਸੀ। ਵੇਖਣਾ ਇਹ ਹੋਏਗਾ ਕਿ ਮਿੰਦੋ ਤੇ ਪੰਮੀ ਜਦੋਂ ਆਪਣੇ ਹਾਲਾਤਾਂ ਦੇ ਬਾਰੇ ਅੰਮੂ ਨੂੰ ਦੱਸਣਗੇ ਕਿ ਬਈ ਕਿਹੜੇ ਹਾਲਾਤਾਂ 'ਚ ਉਸਨੇ ਵਿਆਹ ਕੀਤਾ ਸੀ, ਕਿਵੇਂ ਉਸਦੀ ਭਾਬੀ ਨੇ ਉਸ ਨੂੰ ਫੋਰਸ ਕੀਤਾ ਸੀ, ਤਾਂ ਹੀ ਇਹ ਸਾਰੀ ਗੱਲਾਂ ਪਤਾ ਚੱਲਣਗੀ ਕਿ ਬਈ ਅੰਮੂ ਹੁਣ ਆਪਣੀ ਮਾਂ ਤੇ ਆਪਣੀ ਭੈਣ ਨੂੰ ਸਵੀਕਾਰ ਕਰਦਾ ਜਾਂ ਨਹੀਂ ਕਰਦਾ। ਅੱਜ ਦੇ ਵੀਡੀਓ 'ਚ ਬਸ ਇੰਨਾ ਹੀ। Thank you.